ਹਾਂਜੀ, pstet union ਦੇ ਅਫੀਸ਼ੀਅਲ YouTube channel ਦੇ ਉੱਪਰ ਤੁਹਾਡਾ ਸਭ ਦਾ ਸਵਾਗਤ ਹੈ। ਜਿੰਨੇ ਵੀ pstet union ਦੇ ਚੈਨਲ ਦੇ ਨਾਲ ਜੁੜੇ ਨੇ, ਉਹਨਾਂ ਸਭ ਨੂੰ ਬੇਨਤੀ ਹੈ ਕਿ ਜਿਹੜੇ ਚੈਨਲ ਤੇ ਨਵੇਂ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅੱਪਡੇਟ ਜਿਹੜੀ ਹੈ pstet ਦੇ ਪੇਪਰ ਰਿਲੇਟਡ, ਮਾਸਟਰ ਕੈਡਰ ਦੇ ਪੇਪਰ ਰਿਲੇਟਡ ਜਾਂ notification ਰਿਲੇਟਡ, ਟੀਚਿੰਗ ਵਿੰਗ ਦੀ ਹਰ ਇੱਕ ਅੱਪਡੇਟ ਦੇ ਰਿਲੇਟਡ ਜਿਹੜਾ ਤੁਹਾਨੂੰ ਇਸ ਚੈਨਲ ਤੇ ਅਸੀਂ ਮੋਟੀਵੇਟ ਜਿਹੜਾ ਹੈ ਕਰਦੇ ਰਹਿੰਦੇ ਹਾਂ। ਜੋ ਵੀ ਮੀਟਿੰਗਾਂ ਹੁੰਦੀਆਂ pstet ਦੇ ਪੇਪਰ ਦੇ ਰਿਲੇਟਡ, ਸਭ ਤੋਂ ਪਹਿਲਾਂ ਅਪਡੇਟ ਜਿਹੜੀ ਹੈ ਇਸ ਚੈਨਲ ਤੇ ਤੁਹਾਨੂੰ ਮਿਲੂਗੀ, ਕਿਉਂਕਿ ਯੂਨੀਅਨ ਦਾ ਅਫੀਸ਼ੀਅਲ YouTube channel ਹੈ। ਜੋ ਵੀ ਸਾਡੀਆਂ ਮੀਟਿੰਗਾਂ ਡਿਪਾਰਟਮੈਂਟ ਦੇ ਨਾਲ, ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜੀ ਨਾਲ ਜਾਂ ਡਿਪਾਰਟਮੈਂਟ ਦੇ ਕਿਸੇ ਅਧਿਕਾਰੀ ਨਾਲ ਕੋਈ ਮੀਟਿੰਗ ਹੁੰਦੀ ਹੈ, ਉਸ ਦੀ ਅਪਡੇਟ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹਿੰਦੀ ਹੈ। ਔਰ pstet ਦਾ notification ਦੇ ਬਾਰੇ ਅਪਡੇਟ ਜਿਹੜੀ ਪਹਿਲਾਂ ਇਸ ਚੈਨਲ ਤੇ ਤੁਹਾਨੂੰ ਮਿਲੂਗੀ। ਤਾਂ ਸਾਥੀਓ, ਜਿੰਨੇ ਵੀ ਫਿਰ ਦੁਬਾਰਾ ਤੋਂ ਬੇਨਤੀ ਹੈ, ਚੈਨਲ ਦੇ ਨਾਲ ਜੁੜੇ ਨੇ, ਜਿਨ੍ਹਾਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਹੈ ਜਿਹੜੀ pstet ਦੇ ਪੇਪਰ ਰਿਲੇਟਡ ਸਮੇਂ-ਸਮੇਂ ਤੇ ਜਿਹੜੀ ਤੁਹਾਨੂੰ ਮਿਲਦੀ ਰਹੇ। ਤਾਂ ਅਗਲੀ ਸਲਾਈਡ ਤੇ ਚੱਲਦੇ ਹਾਂ ਔਰ ਜੋ ਆਪਣਾ ਮਕਸਦ ਵੀਡੀਓ ਬਣਾਉਣ ਦਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਇਹ ਸਲਾਈਡ ਤੁਸੀਂ ਜਾਣੋ ਇਸ ਸਲਾਈਡ ਤੋਂ ਕਿ ਜੋ ਵਿਦਿਆਰਥੀਆਂ ਦੇ ਲਈ ਹੋ ਸਕਦਾ ਵੱਡਾ ਝਟਕਾ, ਇਸ ਬਾਰੇ ਮੈਂ ਤੁਹਾਨੂੰ ਸਭ ਅਪਡੇਟ ਜਿਹੜੀ ਦੇ ਦਿੱਤੀ ਸੀ ਟਾਈਮ ਤੇ ਟਾਈਮ। ਤਾਂ ਸਾਥੀਓ, ਤੁਸੀਂ ਜਾਣਦੇ ਹੋ ਜਿਹੜਾ 17 ਜੁਲਾਈ ਨੂੰ ਪ੍ਰੋਟੈਸਟ ਰੱਖਿਆ ਗਿਆ ਸੀਗਾ, ਉਹ ਕਿਸੇ ਯੂਨੀਅਨ ਮੈਂਬਰ ਤੇ ਅਣਸੁਖਾਵੀ ਘਟਨਾ ਦੇ ਵਾਪਰਨ ਨਾਲ ਜਿਹੜਾ ਹੈ ਇੱਕ ਦੋ ਦਿਨ ਜਿਹੜਾ ਹੈ 2 ਦਿਨ ਮੁਲਤਵੀ ਕਰ ਦਿੱਤਾ ਗਿਆ। ਜਿਹੜਾ ਪ੍ਰੋਟੈਸਟ 17 ਜੁਲਾਈ ਨੂੰ ਰੱਖਿਆ ਗਿਆ ਸੀਗਾ, ਉਹ ਹੁਣ 19 ਜੁਲਾਈ ਦਿਨ ਸ਼ੁੱਕਰਵਾਰ ਨੂੰ ਰੱਖਿਆ ਗਿਆ। ਸਾਰਿਆਂ ਨੂੰ ਬੇਨਤੀ ਹੈ ਕਿ ਸੰਗਰੂਰ ਜਿਹੜਾ ਵੇਰਕਾ ਪਲਾਂਟ ਸਾਰੇ ਵੱਧ ਤੋਂ ਵੱਧ ਪਹੁੰਚੋ। ਸਮਾਂ ਹੈਗਾ ਜੀ 10 ਵਜੇ ਪਹੁੰਚਣ ਦਾ। ਸਾਰੇ ਵੱਧ ਤੋਂ ਵੱਧ ਸਾਥੀ ਸਾਥ ਦਿਓ ਤਾਂ ਕਿ ਆਪਾਂ pstet ਦਾ ਪੇਪਰ ਜਿਹੜਾ ਹੈ ਜਲਦੀ ਤੋਂ ਜਲਦੀ ਲੈਣ ਦੇ ਵਿੱਚ ਕਾਮਯਾਬ ਹੋਈਏ, ਕਿਉਂਕਿ ਸਾਥੀ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਜਿਹੜਾ ਯੂਨੀਅਨ ਦਾ ਸੰਘਰਸ਼ ਹੈ ਉਹ ਚੱਲ ਰਿਹਾ ਹੈ, ਬਟ ਡਿਪਾਰਟਮੈਂਟ ਹਜੇ ਵੀ ਇਸ ਚੀਜ਼ਾਂ ਦੇ ਉੱਪਰ ਜਿਹੜਾ ਗੌਰ ਨਹੀਂ ਕਰ ਰਿਹਾ। ਤਾਂ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਇੱਕ ਵਾਰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਥੀ ਜਿਹੜਾ ਹੈ 19 ਜੁਲਾਈ ਦਿਨ ਸ਼ੁੱਕਰਵਾਰ ਨੂੰ ਜਿਹੜਾ ਪਹੁੰਚੋ ਵੇਰਕਾ ਮਿਲਕ ਪਲਾਂਟ ਜਿਹੜਾ ਸੰਗਰੂਰ ਦੇ ਵਿੱਚ ਹੈ। ਤਾਂ ਤੁਹਾਨੂੰ ਸਕਰੀਨ ਦੇ ਉੱਪਰ ਤੁਹਾਨੂੰ ਦਿਖਾਇਆ ਗਿਆ ਹੈ। ਤਾਂ ਇੱਕ ਬਹੁਤ ਸੋਹਣੀ ਲਾਈਨ ਜਿਹੜੀ ਲਿਖੀ ਗਈ ਹੈ ਕਿ ਗੱਲ ਸਾਡੇ ਅਧਿਕਾਰਾਂ ਦੀ ਹੈ, ਗੱਲ ਸਾਡੇ ਭਵਿੱਖ ਦੀ ਹੈ।
ਤਾਂ ਬਿਲਕੁਲ ਜਿਹੜੀ ਗੱਲ ਹੈ ਇਹ ਆਪਣੇ ਹੱਕ ਦੀ ਹੈ, ਕਿਉਂਕਿ PSTET ਦਾ ਪੇਪਰ ਜਿਹੜਾ 2023 ਦਾ ਪੇਪਰ ਹੈ ਜਿਹੜਾ ਉਹ ਹਜੇ ਤੱਕ ਨਹੀਂ ਹੋਇਆ। 22 ਵਾਲਾ ਜਿਹੜਾ ਪੇਪਰ 23 ਦੇ ਵਿੱਚ ਹੋਇਆ ਔਰ 24 ਵਾਲਾ ਪੇਪਰ ਜਿਹੜਾ 24 ਦਾ ਪੇਪਰ ਹੈ ਉਹ ਵੀ ਪੈਂਡਿੰਗ, 23 ਦਾ ਵੀ ਪੈਂਡਿੰਗ, ਔਰ 25 ਜਿਹੜਾ ਹੈ ਸਾਲ ਜਿਹੜਾ ਹੈ ਉਹ ਨੀਅਰ ਆ ਚੁੱਕਿਆ। ਤਾਂ ਜਲਦੀ ਆਪਾਂ ਨੋਟੀਫਿਕੇਸ਼ਨ ਜਾਰੀ ਕਰਵਾਈਏ ਔਰ ਇੱਕ ਇਸ ਦੇ ਉੱਪਰ ਜਿਹੜਾ PSTET ਦੇ ਪੇਪਰ ਰਿਲੇਟਡ ਜਿਹੜਾ ਹੈ ਇੱਕ ਕੋਈ ਨਾ ਕੋਈ ਕਾਨੂੰਨ ਜਿਹੜਾ ਕੈਲੰਡਰ ਜਾਰੀ ਕਰਵਾਈਏ ਤਾਂ ਕਿ ਆਪਾਂ ਨੂੰ PSTET ਦਾ ਨੋਟੀਫਿਕੇਸ਼ਨ ਜਾਰੀ ਕਰਵਾਉਣ ਦੇ ਲਈ ਸੰਘਰਸ਼ ਨਾ ਕਰਨਾ ਪਵੇ। ਤਾਂ ਤੁਹਾਨੂੰ ਸਭ ਨੂੰ ਬੇਨਤੀ ਹੈ 19 ਜੁਲਾਈ ਦਿਨ ਸ਼ੁੱਕਰਵਾਰ ਨੂੰ ਵੇਰਕਾ ਮਿਲਕ ਪਲਾਂਟ ਜ਼ਰੂਰ ਪਹੁੰਚੋ। ਤਾਂ ਇੱਕ ਸਾਥੀਓ ਨਿੱਕੀ ਜਿਹੀ ਅਪੀਲ ਇਹ ਵੀ ਹੈ ਕਿ ਤੁਹਾਨੂੰ ਨੀਚੇ ਮੇਰਾ ਮੋਬਾਈਲ ਨੰਬਰ ਸ਼ੋ ਹੋ ਰਿਹਾ ਹੋਵੇਗਾ 6280266496। ਜਿਹੜੇ ਯੂਨੀਅਨ ਦੇ ਅਫੀਸ਼ੀਅਲ YouTube channel ਦੇ ਨਾਲ ਜੁੜੇ ਨੇ ਜਾਂ ਜਿਹੜੇ WhatsApp group ਦੇ ਨਾਲ ਨਹੀਂ ਐਡ ਹੈਗੇ, ਉਹਨਾਂ ਨੂੰ ਜਿਹੜਾ ਨੀਚੇ ਡਿਸਕ੍ਰਿਪਸ਼ਨ ਦੇ ਬਾਕਸ ਦੇ ਵਿੱਚ ਜਿਹੜੇ ਲਿੰਕ ਦਿੱਤੇ ਹੋਏ ਨੇ, ਤਾਂ ਮੈਂ WhatsApp group ਦਾ ਲਿੰਕ ਵੀ ਪਿਨ ਕਰ ਰਿਹਾ, ਤੁਸੀਂ ਇਸ ਦੇ ਨਾਲ ਜੁੜੋ ਤਾਂ ਕਿ ਜਿਹੜੇ ਤੁਹਾਨੂੰ ਗਰੁੱਪਾਂ ਦੇ ਰਾਹੀਂ ਅਸੀਂ ਹਰ ਇੱਕ ਚੀਜ਼ ਜਿਹੜੀ ਤੁਹਾਨੂੰ ਟਾਈਮ ਟੂ ਟਾਈਮ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ। ਉਸ ਦੇ ਵਿੱਚ ਅਸੀਂ ਹਰ ਇੱਕ ਫੈਕਟ ਜਾਂ ਜੋ ਵੀ ਜਾਣਕਾਰੀ ਹੁੰਦੀ ਹੈ ਤੁਹਾਨੂੰ ਗਰੁੱਪਾਂ ਦੇ ਰਾਹੀਂ ਵੀ ਦਿੰਦੇ ਰਹਿੰਦੇ ਹਾਂ। ਯੂਨੀਅਨ ਦੇ ਟੈਲੀਗ੍ਰਾਮ ਗਰੁੱਪ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, WhatsApp group ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, Facebook group ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ, Instagram ਦਾ ਪੇਜ ਜਿਹੜਾ ਹੈ Facebook Instagram ਦਾ, ਸਾਰੇ ਲਿੰਕ ਜਿਹੜੇ ਤੁਹਾਨੂੰ ਨੀਚੇ ਪਿਨ ਕੀਤੇ ਹੋਏ ਨੇ, ਉਹਨਾਂ ਦੇ ਨਾਲ ਜੁੜੋ, ਫੋਲੋ ਕਰੋ, ਕਿਉਂਕਿ ਸੋਸ਼ਲ ਮੀਡੀਆ ਇੱਕ ਬਹੁਤ ਵੱਡੀ ਪਾਵਰ ਹੈ। ਸੋਸ਼ਲ ਮੀਡੀਆ ਦੇ ਰਾਹੀਂ ਵੀ ਆਪਣੀ ਜਿਹੜੀ ਆਪਣੀ ਆਵਾਜ਼ ਹੈ ਉਹ ਆਪਾਂ ਸਰਕਾਰ ਤੱਕ ਪਹੁੰਚਾ ਸਕਦੇ ਹਾਂ। ਤਾਂ ਬਹੁਤ ਜ਼ਰੂਰੀ ਹੈ ਤੁਸੀਂ ਇਹਨਾਂ ਚੀਜ਼ਾਂ ਦੇ ਨਾਲ ਜੁੜੋ ਔਰ ਅਪ ਟੂ ਡੇਟ ਰਹੋ ਤਾਂ ਕਿ ਆਪਣਾ PSTET ਦਾ ਪੇਪਰ ਹੈ ਆਪਾਂ ਜਲਦੀ ਜਲਦੀ ਲੈਣ ਦੇ ਵਿੱਚ ਕਾਮਯਾਬ ਹੋਈਏ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਦੁਬਾਰਾ ਤੋਂ ਬੇਨਤੀ ਹੈ, ਜਿਹੜੇ ਯੂਨੀਅਨ ਦੇ ਅਫੀਸ਼ੀਅਲ YouTube channel ਦੇ ਨਾਲ ਨਹੀਂ ਜੁੜੇ ਉਹਨਾਂ ਨੂੰ ਦੁਬਾਰਾ ਤੋਂ ਬੇਨਤੀ ਹੈ ਸਾਰੇ ਵੱਧ ਤੋਂ ਵੱਧ ਯੂਨੀਅਨ ਦਾ ਸਾਥ ਦਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਸਾਥੀਆਂ ਤੱਕ। ਧੰਨਵਾਦ ਜੀ।